ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਜੀ ਲਿਵਿੰਗ ਇੰਡੀਆ ਚੈਨਲ, ਮੈਂ ਹਾਂ ਅਸ਼ਵਨੀ ਸ਼ਰਮਾ। ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਆ, ਕਿਉਂਕਿ ਲੁੱਟਾਂ ਖੋਹਾਂ, ਚੋਰੀਆਂ ਜਿਹੜੀਆਂ ਵਾਰਦਾਤਾਂ ਕਾਫੀ ਜਿਹੜੀਆਂ ਅਹ, ਪਿਛਲੇ ਦਿਨ ਸਮੇਂ ਤੋਂ ਵੱਧ ਰਹੀਆਂ ਵਾ। ਔਰ ਅੱਜ ਅ, ਬੀਤੀ ਰਾਤ ਜ- ਜੰਡਿਆਲਾ ਗੁਰੂ ਨੇੜੇ ਧਾੜਰਾਂ ਵਿੱਚ ਇੱਕ ਸਰਕਾਰੀ ਜਿਹੜੇ ਬੋਰਡ ਜਿਹੜੇ ਆ ਉਹ ਵੀ ਚੋਰਾਂ ਨੇ ਨਹੀਂ ਛੱਡੇ ਗਏ। ਉਹਦੇ ਸਬੰਧ ਚ ਕਾ ਲੋਕਾਂ ਦਾ ਸਾਰਾ ਪਿੰਡ ਇਕੱਠਾ ਹੋਇਆ ਵਾ, ਗੱਲਬਾਤ ਵੀ ਕਰ ਲੈਂਦੇ ਹਾਂ। ਹਾਂਜੀ ਬ- ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਥੇਦਾਰ ਸਾਹਿਬ ਸਿੰਘ ਜੀ।
ਅਹ ਜਥੇਦਾਰ ਸਾਹਿਬ, ਕੀ ਗੱਲ ਹੋਈ ਹੈ ਰਾਤ?
ਇਹ ਚੋਰੀ ਹੋਈ ਆ ਜੀ ਰਾਤੀ ਇੱਥੇ ਸਾਈਨ ਬੋਰਡ ਜਿਹੜੇ ਵੱਡੇ ਆ ਤੇ ਇਹਨਾਂ ਦੇ ਸਬੰਧ 'ਚ ਤੁਹਾਨੂੰ ਸੱਦਿਆ ਗਿਆ ਵਾ। ਚੋਰੀ ਤੇ ਡਕੈਤੀ ਇੰਨੀ ਵੱਧ ਗਈ ਆ ਬੇਹੱਦੋਂ ਜ਼ਿਆਦੀ, ਜਾਂਦੇ ਜਾਂਦੇ ਲੁੱਟ ਲੈਂਦੇ ਆ, ਤੁਰੇ ਜਾਂਦੇ ਮੋਬਾਈਲ ਖੋਹ ਲੈਂਦੇ ਆ, ਕਿਸੇ ਦੀ ਚੈਨੀ ਤੋੜ ਲੈਂਦੇ ਆ। ਇਹ ਨਸ਼ਿਆਂ ਦੇ ਕੰਮ ਆ ਸਾਰੇ।
ਕੀ ਮੰਗ ਕਰਦੇ?
ਅਸੀਂ ਮੰਗ ਇਹ ਕਰਦੇ ਆ ਵੀ ਜਿਹੜੇ ਚੋਰ ਚੋਰੀ ਕਰਦੇ ਆ ਤੇ ਜਿਹੜੇ ਕਬਾੜੀਏ ਕਬਾੜ ਖਰੀਦਦੇ ਸਰਕਾਰੀ ਸਮਾਨ, ਦੋਵਾਂ ਪਾਰਟੀਆਂ ਨੂੰ ਅੰਦਰ ਕੀਤਾ ਜਾਵੇ, ਚੋਰ ਨੂੰ ਵੀ ਤੇ ਕਬਾੜੀਏ ਨੂੰ ਵੀ। ਇਹੋ ਮੰਗ ਆ ਸਾਡੀ।
ਬਿਲਕੁਲ ਜੀ, ਮੇਰੇ ਨਾਲ ਇੱਥੇ ਹੋਰ ਵੀ ਹੈਗੇ ਪਿੰਡ ਵਾਸੀ, ਗੱਲਬਾਤ ਕਰ।
ਵਾਹਿਗੁਰੂ।
ਭਾਈ, ਕੀ ਗੱਲ?
ਕੱਲ੍ਹ ਜੀ ਚੋਰੀ ਹੋਈ ਹੈ ਜੀ ਰਾਤ ਇੱਕ ਦੋ ਵਜੇ ਦੇ ਕਰੀਬ, ਤੇ ਚੋਰ ਇੱਥੋਂ ਬੋਰਡ ਜਿਹੜੇ ਆ ਉਹ ਲਾਹ ਕੇ ਲੈ ਗਏ ਆ ਜੀ। ਹੋਰ ਵੀ ਕਈ ਵਾਰੀ ਅੱਗੇ ਸਕੂਲੋਂ ਵੀ ਸਮਾਨ ਗਿਆ ਜੀ, ਕੰਪਿਊਟਰ ਕੰਪਾਟਰ ਚੋਰੀ ਹੋਏ ਸੀਗੇ। ਤੇ ਨਸ਼ਾ ਇੱਥੇ ਬਹੁਤ ਵੱਧ ਗਿਆ ਜੀ। ਇੱਥੇ ਟੈਂਚੀ ਦੇ ਲਾਗੇ ਆਣ ਕੇ ਸਕੂਲ ਦੇ ਬਹੁਤ ਇੱਥੇ ਸਮੈਕ ਸਮੂਕ ਐ ਟੀਕੇ ਟੂਕੇ ਲਾਉਂਦੇ ਆ। ਤੇ ਸਾ
ਇਹਦੇ ਸੰਬੰਧੀ ਕੋਈ ਸ਼ਿਕਾਇਤ ਨਹੀਂ ਕੀਤੀ ਸਰਕਾਰ ਨੂੰ?
ਸ਼ਿਕਾਇਤ ਨੂੰ ਸਰਪੰਚ ਅੱਗੇ ਵੀ ਕੀਤੀ ਸੀਗੀ, ਉਹ ਕੋਈ ਸੁਣਵਾਈ ਨਹੀਂ ਹੋਈ ਯਾਰ। ਕੀ ਫੇਰ ਆ ਹੁਣ ਤਾਂ ਜੇ ਅੱਜ ਹੀ ਹੋਈ ਹੈ ਤੇ ਫੇਰ ਆਏ ਸਵੇਰੇ ਇੱਕ ਦੋ ਵਾਰੀ ਸਰਪੰਚ ਨੇ ਫੋਨ ਲਾਇਆ, ਚੁੱਕਿਆ ਨਹੀਂ ਉਹਨਾਂ ਨੇ।
ਤੇ ਚੋਰੀਆਂ ਕਿੰਨੀਆਂ ਕੁ ਹੁੰਦੀਆਂ?
ਚੋਰੀਆਂ ਬਹੁਤ ਹੁੰਦੀਆਂ ਜੀ। ਮੇਰੇ ਖੁਦ ਆਪ ਇੱਥੇ ਆਪਣਾ ਭੱਠਿਓ ਪਿੱਛੇ ਬਟੂਆ ਕੱਢ ਲਿਆ ਸੀਗਾ ਜੀ, ਜੋ ਡਰਾਈਵਰ ਲਾਇਸੈਂਸ ਆ ਤੇ ਪੈਸਾ ਧੇਲਾ ਸਾਰਾ ਖੋਹ ਲਿਆ ਸੀਗਾ ਜੀ। ਅਜੇ ਪਰਸੋਂ ਚੌਥ ਦੀ ਗੱਲ ਹੈ, ਇੱਕ ਸਾਡੇ ਪਿੰਡੋਂ ਮਜਬੀ ਸਿੰਘ ਆ, ਉੱਥੇ ਕੰਮ ਕਰਕੇ ਆਉਂਦਾ ਜੀ, ਉਹਦੇ ਆਪਣਾ ਮੋਟਰਸਾਈਕਲ ਦੇ ਪਿੱਛੇ ਕੋਈ ਚੀਜ਼ ਮਾਰ ਕੇ ਉਹਦੇ ਸੱਟਾਂ ਸੁੱਟਾਂ ਲਾਤੀਆਂ ਤੇ ਉਹਨੇ ਪੱਟੀਆਂ ਪੁੱਟੀਆਂ ਕਰਾਈਆਂ ਵਿਚਾਰੇ ਨੇ, ਤੇ ਪੈਸੇ ਸੀਗੇ ਬਟੂਆ ਖੋਹ ਲਿਆ। ਤੇ ਅਸੀਂ ਪੁਲਿਸ ਕੋਲੋਂ ਇਹੋ ਮੰਗ ਕਰਦੇ ਹਾਂ ਜੀ, ਇੱਥੇ ਇਹਨਾਂ ਨੂੰ ਫੜਿਆ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਬਿਲਕੁਲ ਜੀ, ਇੱਥੇ ਸਾਰਾ ਹੀ ਪਿੰਡ ਇਕੱਠਾ ਹੋਇਆ ਵਾ, ਅਹ ਗੱਲਬਾਤ ਕਰਨ ਲਈ। ਬਾਪੂ ਜੀ, ਕੀ ਗੱਲ ਹੋਈ ਹੈ ਚੋਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਹੀ ਦੋ ਇੱਕ ਵਜੇ ਤੋਂ ਲੈ ਕੇ ਤੇ ਤਿੰਨ ਵਜੇ ਤੱਕ ਇਹ ਚੋਰ ਫਿਰਦੇ ਰਹੇ ਆ। ਸਾਡਾ ਘਰ ਆ ਪਰਾਂ ਆ ਲਾਗੇ ਸੜਕ ਤੇ। ਇਹਨਾਂ ਟੈਲੀਫੋਨ ਕੀਤਾ ਇੱਥੇ, ਮੁੜ ਕੇ ਅਸੀਂ ਵੀ ਉੱਠੇ, ਮੁੜ ਕੇ ਭੱਜ ਗਏ ਆ ਉਹ ਮੋਟਰਸਾਈਕਲਾਂ ਤੇ। ਮੁੜ ਕੇ ਨਹੀਂ ਦਿਖੇ ਕਿਤੇ ਵੀ। ਦੋ ਵਾਰ ਤਿੰਨ ਵਾਰਾਂ ਆਏ ਆ, ਫਿਰ ਅਸੀਂ ਵੀ ਵਾਹਵਾ ਉੱਥੇ ਜਾਗਦੇ ਜੁਗਦੇ ਰਹੇ ਆ ਤੇ ਮੁੜ ਕੇ ਉਹ ਇਹ ਤੇ ਇੱਕ ਇਹ ਆ ਬੰਬੀਆਂ ਦੇ ਜੋ ਸੁੱਚ ਸਟਾਰਟਰ ਰਾਤ ਨੂੰ ਲਾਹ ਕੇ ਲੈ ਜਾਂਦੇ ਆ। ਕੋਈ ਨਹੀਂ ਇਹਨਾਂ ਨੂੰ ਪੁੱਛਦਾ ਗਿੱਛਦਾ, ਕੋਈ ਲੈਣਾ ਨਹੀਂ ਦੇਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਸ਼ਿਕਾ- ਸੰਬੰਧੀ ਸ਼ਿਕਾਇਤ ਕੀਤੀ ਪੁਲਿਸ ਨੂੰ ਕਦੀ? ਆ ਵੀ।
ਸ਼ਿਕਾਇਤ ਇਹਦੀ ਕਰਨੀ, ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ, ਨਾ ਕੋਈ ਪੁੱਛਦਾ ਨਾ ਕੋਈ ਗਿੱਛਦਾ। ਇਹਨਾਂ ਦੀ ਸ਼ਿਕਾਇਤ ਕਾਹਦੀ ਕਰਨੀ ਹੈ ਜੀ?
ਭਾਜੀ, ਕੀ ਗੱਲ ਹੋਈ ਰਾਤੀ?
ਸਰ, ਰਾਤੀ ਜਿਹੜੇ ਵਾ ਨਾ ਪੀ ਡਬਲਯੂ ਡੀ ਦੇ ਜਿੰਨੇ ਆਪਣੇ ਸਾਈਨ ਬੋਰਡ ਵਗੈਰਾ ਲੱਗੇ ਹੋਏ ਸੀਗੇ ਨਾ ਇੱਥੇ ਇਸ ਰੋਡ ਤੇ, ਸਰ ਉਹ ਵੱਢ ਵੱਢਦੇ ਪਏ ਸੀਗੇ।
ਤਿੰਨ ਕੁ ਦਿਨ ਪਹਿਲਾਂ ਵੀ ਵੱਢੇ ਸੀਗੇ, ਉਦੋਂ ਤਾਂ ਸਾਨੂੰ ਨਹੀਂ ਪਤਾ ਲੱਗਾ, ਪਰ ਰਾਤੀ ਅਸੀਂ ਜੋ ਰੱਖਿਆ ਨਾ, ਧਿਆਨ ਰੱਖਿਆ ਥੋੜ੍ਹਾ ਜਿਹਾ, ਖੜਾਕ ਆਇਆ, ਖੜਾਕ ਆ ਕੇ ਉੱਠੇ ਆ ਤੇ ਇੱਕ ਬੋਰਡ ਵੱਢ ਲਿਆ ਸੀਗਾ ਇਹਨਾਂ ਨੇ, ਦੂਜੇ ਬੋਰਡ ਨੂੰ ਵੱਢਦੇ ਪਏ ਸੀਗੇ ਤੇ ਜਿਹੜਾ ਸਾਨੂੰ ਪਤਾ ਲੱਗ ਗਿਆ, ਅਸੀਂ ਉੱਠ ਕੇ ਜਦੋਂ ਟਾਰਚਾਂ ਮਾਰੀਆਂ ਨਾ ਕੋਠੇ 'ਤੇ ਚੜ੍ਹ ਕੇ, ਫਿਰ ਇਹ ਛੱਡ ਕੇ ਭੱਜ ਗਏ ਉਸੇ ਵੇਲੇ। ਫਿਰ ਇਹਨਾਂ ਨੇ ਦੋ ਘੰਟੇ ਬਾਅਦ ਵੇਖਿਆ ਵੀ ਸ਼ਾਇਦ ਕੋਈ ਹੈ ਨਹੀਂ ਇੱਥੇ, ਇਹ ਫਿਰ ਵਾਪਸ ਆਏ ਇੱਕ ਵਾਰ ਬੋਰਡ ਜਿਹੜਾ ਵੱਢਿਆ ਬੋਰਡ ਲੈਣ ਵਾਸਤੇ, ਪਰ ਅਸੀਂ ਕੋਠੇ ਦੇ ਉੱਪਰ ਹੈਗੇ ਸੀਗੇ, ਟਾਰਚਾਂ ਮਾਰੀਆਂ ਤੇ ਫਿਰ ਭੱਜ ਗਏ। ਫਿਰ ਕਿਸੇ ਦਾ ਨਹੀਂ।
ਕੀ ਮੰਗ ਕਰਦੇ?
ਸਰ ਦੇਖੋ, ਦਾ- ਮੰਗ ਤੇ ਇਹੋ ਕਰਦੇ ਜੇ ਸਰਕਾਰੀ ਸੰਪਤੀ ਸੇਵ ਨਹੀਂ ਹੈਗੀ ਤਾਂ ਲੋਕਾਂ ਦੇ ਘਰ ਤੋਂ ਸੇਵ ਹੈ? ਠੀਕ ਹੈ ਨਾ ਸਰ?
ਮੇਰੇ ਨਾਲ ਇੱਥੇ ਸਰਪੰਚ ਸਾਹਿਬ ਹੋ ਗਏ। ਸਰਪੰਚ ਸਾਹਿਬ, ਕੀ ਗੱਲ ਕਿ ਅਹ, ਚੋਰੀ ਦੀਆਂ ਘਟਨਾਵਾਂ ਕਿ ਵਧੀਆਂ ਹੀ ਆ ਪਿੰਡ 'ਚ?
ਇਹ ਜੀ ਨਸ਼ੇ ਦਾ ਕਰਕੇ ਹੀ ਹੈ ਜ਼ਿਆਦਾ, ਨਸ਼ੇ ਦਾ ਕਰਕੇ ਹੀ ਹੈ ਜੀ, ਸਮੈਕ ਸਮੂਕ ਦਾ ਕਰਕੇ ਹੀ ਜ਼ਿਆਦਾ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ ਜੀ।
ਤੇ ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਅਸੀਂ ਇਹੋ ਕਰਦੇ ਹਾਂ ਵੀ ਜਿਹੜੀਆਂ ਇਸ ਤਰ੍ਹਾਂ ਸਰਕਾਰੀ ਜਿਹੜੀ ਆ ਬੋਰਡ ਨਹੀਂ ਬਣ ਸਕਦੇ, ਕੋਈ ਸੰਪਤੀ ਨਹੀਂ ਬਣ ਸਕ ਬਚ ਸਕਦੀ, ਤੇ ਆਪਾਂ ਆਪਣੇ ਘਰ ਕਿੱਦਾਂ ਬਚਾ ਸਕਦੇ ਆ? ਅਸੀਂ ਕਹਿੰਦੇ ਵੀ ਜਿਹੜੇ ਇਹ ਬੋਰਡ ਵੱਢ ਕੇ ਕਬਾੜੀਏ ਨੂੰ ਵੇਚਦੇ ਆ, ਕਬਾੜੀਏ ਤੇ ਪਰਚਾ ਵੀ ਹੋਣਾ ਚਾਹੀਦਾ ਤੇ ਇਹਨਾਂ ਤੇ ਹੋਣਾ ਚਾਹੀਦਾ। ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਜੀ।
ਬਿਲਕੁਲ ਜੀ, ਪਿੰਡ ਧਾੜਾ ਦੇ ਵਿੱਚ ਜੰਡਿਆਲਾ ਗੁਰੂ ਨੇੜੇ ਕਾਫੀ ਜਿਹੜੀਆਂ ਚੋਰੀਆਂ ਕਹਿੰਦੇ ਆ ਵੀ ਅਹ, ਇੱਥੇ ਸਰਕਾਰੀ ਸਕੂਲ 'ਚ ਵੀ ਪਿੱਛੇ ਚੋਰੀ ਹੋਈ ਤੇ ਤੇ ਉਹ 'ਚ ਕੀ ਉਹ 'ਚ ਕੀ ਲੱਗੇ ਸੀ?
ਬਹੁਤ ਚੋਰੀਆਂ ਹੋਈਆਂ, ਬਹੁਤ ਵਾਰੀ। ਉਹ ਚ ਕੰਪਿਊਟਰ ਵੀ ਲੈ ਗਏ ਆ, ਬਾਕੀ ਜਿਹੜਾ ਉਹਨਾਂ ਨੂੰ ਅਹ, ਦੂਜਾ ਮਿਲਦਾ ਸਮਾਨ ਖਾਣ ਵਾਲਾ ਬੱਚਿਆਂ ਦੇ ਮਿਡ ਮੀਲ, ਉਹ ਵੀ ਲੈ ਜਾਂਦੇ ਆ।
ਮਿਡ ਡੇ ਮੀਲ ਦਾ ਸਮਾਨ ਉਹ ਵੀ ਲੈ ਜਾਂਦੇ ਆ।
ਫਿਰ ਜਿਹੜੀ ਮਤਲਬ ਵੀ ਲੈਟਰਿੰਗ ਦੇ ਜਿਹੜੇ ਉਹ ਬਾਥਰੂਮਾਂ ਤੇ ਲੱਗੀਆਂ ਹੁੰਦੀਆਂ ਟੂਟੀਆਂ, ਉਹ ਨਹੀਂ ਛੱਡਦੇ ਤੇ ਉਹ ਲੈ ਜਾਂਦੇ ਲਾ ਕੇ।
ਟੂਟੀਆਂ ਲਾ ਕੇ ਲੈ ਗਏ।
ਵੇਖੋ ਜੀ, ਜਿੱਥੇ ਚੋਰੀ ਅੱਗੇ ਚੋਰ ਜਿਹੜੇ ਸੀ ਨਾ ਸਰਕਾਰੀ ਸੰਪਤੀ ਕ- ਤੋਂ ਅਹ, ਮਤਲਬ ਚੋਰੀ ਕਰਨ ਤੋਂ ਗੁਰੇਜ਼ ਕਰਦੇ ਸੀ, ਕੋਈ ਡਰਦਾ ਡਰ ਹੈਗਾ ਸੀ, ਪਰ ਜਿਹੜਾ ਚੋਰਾਂ ਦਾ ਜਿਹੜਾ ਡਰ ਆ ਹੁਣ ਬਿਲਕੁਲ ਹੀ ਜਿਹੜਾ ਖੌਫ ਆ ਖਤਮ ਹੋ ਗਿਆ। ਸਰਕਾਰ ਦਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਬਿਲਕੁਲ ਡਰ ਨਹੀਂ ਹੈਗਾ ਜੇ ਨਾ ਹੀ ਜਿਹੜਾ ਚੋਰੀ ਕਰਨ ਵਾਲੇ, ਨਾ ਹੀ ਜਿਹੜੀ ਚੋਰੀ ਦਾ ਸਮਾਨ ਜਿਹੜੇ ਖਰੀਦਦੇ ਆ, ਕਿ ਜਿੰਨਾ ਉਹਨਾਂ ਕਸੂਰਵਾਰ ਉਹ ਆ ਜਿਹੜਾ ਚੋਰੀ ਦਾ ਸਮਾਨ ਅਹ, ਕ- ਕ- ਚੋਰੀ ਕਰਦਾ, ਜੇ ਉਹਨਾਂ ਕਸੂਰਵਾਰ ਉਹ ਜਿਹੜਾ ਖਰੀਦਦਾ ਵਾ। ਇਹਨਾਂ ਦੋਵਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਪ੍ਰਸ਼ਾਸਨ ਜਿਹੜਾ ਵਾ, ਇਹਨਾਂ ਨੇ ਪਿੰਡ ਵਾਲਿਆਂ ਵਾਸੀ ਨੇ ਕਿਹਾ ਵਾ ਵੀ ਇਹਨਾਂ ਪੁਲਿਸ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ ਚੋਰਾਂ ਵੱਲ, ਤਾਂ ਜੋ ਜਿਹੜੇ ਲੋਕ ਸੁੱਖ ਦਾ ਸਾਹ ਲੈ ਸਕਣ। ਉਹ ਇਹ ਲੋਕ ਜਿਹੜੇ ਆ ਕਹਿੰਦੇ ਅਸੀਂ ਕਿਤੇ ਵ- ਵਾਂਢੇ ਜਾਣਾ ਦਾ ਉੱਥੇ ਵੀ ਡਰ ਲੱਗਦਾ ਜਾਣ ਲੱਗਿਆ ਵੀ ਕਿਤੇ ਪਿੱਛੋਂ ਚੋਰ ਨਾ ਕੋਈ ਕੰਮ ਨਾ ਕਰ ਜੇ ਕਿਤੇ। ਹੁਣ ਸਰਕਾਰੀ ਸੰਪਤੀ ਨੂੰ ਵੀ ਜਿਹੜੇ ਚੋਰ ਹੁਣ ਪੈ ਗਏ ਆ। ਜੰਡਿਆਲਾ ਗੁਰੂ ਤੋਂ ਲਿਵਿੰਗ ਇੰਡੀਆ ਚੈਨਲ ਲਈ ਅਸ਼ਵਨੀ ਸ਼ਰਮਾ ਦੀ ਰਿਪੋਰਟ।